ਨਹੀਂ
ਲੱਗੀ ਸੀ ਤੇ ਵੀਡੀਓ ਸ਼ੂਟ ਹੋਣ ਤੇ ਇਹਨਾਂ ਦੇ ਆਉਂਦਿਆਂ ਨੂੰ ਜੀਤਾ ਨੇ ਆਪਣਾ ਢਾਬਾ ਖੋਲਿਆ ਵਾ।
ਤੇ ਢਾਬੇ ਅ- ਆਓ
ਕੀ ਲੱਗੇ
ਢਾਬੇ
ਬੈਠੇ
ਸਾਡੇ ਵਾਸਤੇ ਲੱਗੇ ਬਣਾਉਣ
ਨਹੀਂ ਤੁਹਾਡੇ ਵਾਸਤੇ
ਗਾਹਕ
ਨਹੀਂ।
ਆਲੂ ਅਜੇ ਮੈਂ ਉਬਾਲ ਕੇ ਤਿਆਰੀ ਕਰਨੀ ਆ ਤੇ ਗਾਹਕ ਪਹਿਲੇ ਆਣ ਕੇ ਬਹਿ ਗਏ
ਹਾਂ ਗਾਹਕ ਪਹਿਲਾਂ ਬੈਠੇ ਆ
ਅੱਛਾ ਤੇਰਾ ਬੰਦੇ ਤੁਸੀਂ ਲੇਟ ਜੇ।
ਬੰਨ ਕੀ ਲੱਗਾ ਟਿੱਕੀਆਂ ਕਿ ਪਰੌਂਠੇ?
ਨਾ ਨਾ ਪਰੌਂਠੇ ਬਣਾਉਣ ਲੱਗਿਆ ਅੱਜ ਸਬਜ਼ੀ
ਇਹ ਢਾਬੇ
ਮਾਮੀ ਜੀ ਅਸੀਂ ਨਾ ਅਸੀਂ ਨਾ ਬਾਕੀ ਦਾ ਕਰੀਏ ਹਾਂ ਅਸੀਂ ਨਾ ਆਲੂਆਂ ਨੂੰ ਗੋਲ
ਨਹੀਂ ਕੋਈ
ਸਾਜੂ ਆ?
ਬਣਾ ਕੇ ਤੇ ਉਹ ਤਵੇ ਤੇ ਟਿੱਕੀ ਬਣਾਈਏ ਹਾਂ ਬਣੂਗੀ ਨਹੀਂ ਗੱਲ ਬਣੀ
ਭੈਣਾ ਰੋਟੀ ਖਾਣੀ ਆਈ
ਨਹੀਂ ਨਹੀਂ ਟਿੱਕੀਆਂ ਉਹ
ਵੀਡੀਓ ਨਹੀਂ
ਰੋਟੀਆਂ
ਉਹਨਾਂ ਨੂੰ ਰੋਟੀਆਂ ਤੋਂ
ਬਣਦੀਆਂ ਰੋਟੀ
ਰੋਟੀਆਂ ਬਣਾਉਣੀਆਂ
ਵੀ ਰੱਖ ਟਿੱਕੀਆਂ ਵੀ ਨਾ ਬੰਨ
ਆਹੋ
ਅਸੀਂ ਤੇ ਆਲੂ ਪਾਏ ਗਿਣ ਕੇ ਜਿੰਨੇ ਅਸੀਂ ਜੀ ਆ।
ਮੈਨੂੰ ਨਹੀਂ ਪਤਾ ਮੈਂ ਇੱਕ ਇੱਕ ਤਵੇ ਤੇ ਟਿੱਕੀ ਫਰਾਈ ਕਰਕੇ ਵੇਖਣੀ
ਮੇਰੀ ਸੁਣ ਲੈ ਗੱਲ ਜਿਹਦਾ ਹੋਵੇ ਰਲਿਆ ਆਵੇ ਚਲਿਆ।
ਸਾਡੇ ਨੇ ਪਹਿਲਾਂ ਹੀ ਮੂੰਹ ਚ ਪਾ
ਤੂੰ ਸਾਨੂੰ ਰੋਕ ਨਹੀਂ ਸਕਦਾ।
ਆਲੂ ਤਾਂ ਅਸੀਂ ਆਪਣੇ ਵੰਡੇ ਤੇ ਪਾਲੇ ਤੁਹਾਡੇ ਵੰਡੇ ਦਾ ਲੂਣ ਮਿਰਚ ਹੋਰ ਸੁੱਟ ਲੈਂਦੇ ਆ।
ਹੁਣ ਤੇ ਜਾਂ ਲੂਣ ਮਿਰਚ ਵਧਾਈਏ ਤੇ ਫਿਰ ਥੋੜੇ ਥੋੜੇ ਖਾਣਗੇ।
ਹਾਏ ਵੇਖ ਲਓ ਸਾਡੇ ਇਹ ਨਹੀਂ ਕਿਹਾ ਕਿ ਕੋਈ ਗੱਲ ਨਹੀਂ ਆਪਾਂ ਦੋ ਘੱਟ ਖਾ ਲਾਂਗੇ ਤੇ ਕੋਈ ਗੱਲ ਨਹੀਂ ਆਪਾਂ ਬੁਰਕੀ ਬੁਰਕੀ ਸਾਂਝੀ ਕਰ ਲਾਂਗੇ।
ਤੈਨੂੰ ਤੇ ਮੈਂ ਕਿਹਾ
ਉਹ ਤਾਂ ਗੱਲ ਕਰਨੀ
ਸਾਡੇ ਲਈ ਧਨੀਆਂ ਮਿਰਚਾਂ ਪਾਉਣੀਆਂ ਵਾ।
ਵਾ। ਤੈਨੂੰ ਤੇ ਮੈਂ ਕਿਹਾ ਹੀ ਆ ਵੀ ਇਹ ਘਰ 'ਚ ਮੈਂ ਤੇਰਾ ਸਿਰਫ ਮੈਂ ਹੀ ਆ।
ਮੈਂ ਐਵੇਂ ਨਹੀਂ ਆਪਣੇ ਭਰਾ ਨੂੰ ਜ਼ਿਆਦਾ ਪਿਆਰ ਕਰਦੀ ਤਾਂ ਮੈਂ ਵੀ ਆਪਣੇ
ਭਰਾ ਨੇ ਤੇ ਲੂਤੀ ਲਾਈ ਆ।
ਮੇਰੀ ਗੱਲ ਸੁਣ
ਕੀ
ਭਰਾ ਨੇ ਤੇ ਲੂਤੀ ਲਾਈ ਆ।
ਵੇਖ ਲੈਨੇ ਆ ਇੱਕ ਮਿੰਟ
ਐਵੇਂ ਐਵੇਂ ਮੇਰਾ ਭਰਾ ਨਹੀਂ ਹੈ
ਐਵੇਂ ਐਵੇਂ
ਹੁਣ ਵੇਖ ਲੈਨੇ ਆ ਪਰੌਂਠੇ ਭਰਾ ਪਕਾ ਕੇ ਖਵਾਲਦਾ ਕਿ ਭਰਜਾਈ ਪਕਾ ਕੇ ਖਵਾਲਦੀ ਆ।
ਆਹੋ
ਤੂੰ ਬਾਹਰ ਹੋ ਜਾ ਸਾਡੇ ਦੋਵਾਂ ਦੇ ਵਿੱਚੋਂ ਅਸੀਂ ਆਪੇ ਪਕਾ ਲੈ ਕਿਉਂ ਪ੍ਰੀਤੀ ਕਰ ਗੱਲ।
ਆਹੋ ਕੋ ਵੀਰ ਜੀ ਸਾਨੂੰ ਪਕੌੜੇ ਆਉਂਦੇ ਏਡੀ
ਆਹੋ।
ਆਹ ਅੱਜ ਭੈਣ ਆਈ
ਵੱਡੀ ਗੱਲ ਆ
ਓਏ
ਅੱਖਾਂ ਬਦਲ ਗਈਆਂ ਬਾਅਦ ਚ ਮੈਂ ਹੀ ਕੰਮ ਆਉਣਾ
ਹਾਂ
ਓਏ ਆ ਪਰੌਂਠੇ ਵਾਲਾ ਸੀਨ ਬੜਾ ਵਧੀਆ ਪੈਣਾ ਵੀਡੀਓ 'ਚ।
ਮੈਂ ਹੀ ਨਹੀਂ ਸੋਚਣ ਦੀ ਸੀ ਵੀ ਇਹ ਤੂੰ ਪਰੌਂਠੇ
ਚਟਪਟਾ ਆਹ ਕੇ ਬਰਗਰ ਖਾਦਾ ਹੁਣ ਪਰੌਂਠਿਆਂ ਦਾ
ਅੱਡ ਹੋਣ ਤੋਂ ਬਾਅਦ ਅੱਡ ਹੋਣ ਤੋਂ ਬਾਅਦ
ਉਹਦਾ ਨਾ ਜਿੱਦਣ ਦੇ ਆਪਾਂ ਆਉਣ ਲੱਗੇ ਆ ਵਾਕਿਆ ਆਲੂ
ਪਰੌਂਠੇ ਖਾ ਕੇ
ਅੱਡ ਹੋਣ ਤੋਂ ਬਾਅਦ ਜੀ ਤਾਂ ਪਰੌਂਠੇ ਲਾਲਾ ਖਾ ਖਾ ਖਾਣ ਡਈ ਆ ਤੇ।
ਵਾਲੇ ਪਰੌਂਠੇ ਨਹੀਂ ਵਿੱਚ ਖਾਦੇ ਆਲੂ ਵਾਲੇ ਪਰੌਂਠੇ ਨਹੀਂ
ਹੂੰ
ਅੱਜ ਆਲੂ ਵਾਲੇ ਖਾਵਾਂਗੇ ਫਿਰ।
ਸਵੇਰੇ ਵੀ ਰਾਤ ਨੂੰ ਵੀ ਪਰੌਂਠੇ ਖਾਂਦੀ
ਮਤਲਬ ਇਹ ਤੂੰ ਜਾਣ ਬੁੱਝ ਕੇ ਕਹਿਣ ਡਈ ਜਾਂ ਸੀਰੀਅਸ ਹੋ?
ਨਹੀਂ ਨਹੀਂ ਜਾਣ ਬੁੱਝ ਕੇ ਨਹੀਂ ਸੀਰੀਅਸ ਵੀ ਨਹੀਂ।
ਸੀਰੀਅਸਲੀ
ਹੂੰ।
ਇੱਥੇ ਨਹੀਂ ਖਾਦੇ ਕਦੀ ਵੀ
ਨਹੀਂ ਖਾਦੇ ਮੈਂ
ਕੀ
ਆਲੂ ਵਾਲੇ ਪਰੌਂਠੇ
ਪਨੀਰ ਦੀ ਰੋਟੀ ਘਾਟੀ ਸਬਜ਼ੀ ਸੁਬਜ਼ੀ ਖਾ ਕੇ ਗਈ ਹਾਂ।
ਇੱਥੇ ਇੱਥੇ ਆਲੂ ਵਾਲੇ ਪਰੌਂਠੇ ਨਹੀਂ ਖਾਦੇ ਹੁੰਦਾ ਆਪਾਂ ਕਦੀ ਪਰ ਜਿਹੜੀ ਵੀ ਇੱਥੇ ਚੀਜ਼ ਪਾਉਂਦੀ ਬਹੁਤ ਸਵਾਦ ਬਣਦੀ ਹੈ।
ਚਲੋ ਫਿਰ।
ਦਹੀਂ ਬੜਾ ਸਵਾਦ ਹੁੰਦਾ। ਕਰੇਲੇ ਬੜੇ ਸਵਾਦ ਹੁੰਦੇ ਹੈ?
ਹੁਣ ਤੇ ਸਾਡਾ ਵੀ ਸਵਾਦ ਹੀ ਹੁੰਦਾ ਵਾ। ਹੁਣ ਤੇ ਸਾਡਾ ਵੀ ਸਵਾਦ ਹੁੰਦਾ।
ਨਹੀਂ ਹੁਣ ਤਾਂ ਆਪਣਾ ਵੀ ਬਹੁਤ ਸਵਾਦ ਹੁੰਦਾ ਡੈਪੇ ਬਣਾਉਣ ਬਹੁਤ ਸਵਾਦ ਹੁੰਦਾ ਸਹੀ ਗੱਲ।
ਹੁਣ ਕਿੱਦਾਂ ਸਵਾਦ ਹੋ ਗਿਆ ਹੁਣ ਹਮ, ਬਦਲ ਗਿਆ ਨਹੀਂ ਆਉਣ ਵਾਲਾ ਬੰਦਾ ਕਿ ਜਾਂ?
ਨਹੀਂ ਨਹੀਂ ਇਹਨਾਂ ਦੇ
ਵਿੱਚ ਜੇ ਮੈਂ ਜ਼ਿੰਮੇਵਾਰੀ ਚੁੱਕੀ ਸੀ ਜਦੋਂ ਮੰਮੀ ਉੱਥੇ ਗਏ ਸੀ ਅਜੇ ਪਾਲ ਕੇ ਹਨਾ।
ਭਾਬੀ ਡੈਪੇ ਜਮਾਉਣ ਪਤਾ ਨਹੀਂ ਦਹੀਂ ਮਤਲਬ ਸਹੀ ਤਰੀਕੇ ਨਾਲ ਜੰਮਦਾ ਨਹੀਂ ਸੀ, ਹੁਣ ਤਾਂ ਫੁੱਟੀਆਂ ਵਾਲਾ ਐ ਵਧੀਆ ਜੰਮਦਾ
ਬਾਅਦ ਚ ਹੁਣ ਮੰਮੀ ਵੀ ਵਧੀਆ
ਉਹ ਹੁਣ ਇੱਕ ਮੌਸਮ ਦਾ ਫਰਕ ਪੈ ਗਿਆ ਦੂਜਾ ਮੱਝਾਂ ਗਾਵਾਂ ਨੂੰ ਦਿੰਦੇ ਵੀ ਨਾ ਖਾਣ ਪੀਣ ਨੂੰ ਕੁਝ ਵੱਖਰਾ ਜਿਹਾ।
ਚਲੋ ਫਿਰ ਮੈਂ ਕਰਾਂ ਸ਼ੁਰੂ ਪਰੌਂਠੇ ਬਣਾਉਣੇ।
ਨਾਲੇ ਪਹਿਲਾਂ ਠੰਡ ਬੜੀ।
ਮੈਂ ਵੀ ਜੀ ਆਪਣੇ ਵੰਡੇ ਦੀ ਇੱਕ ਟਿੱਕੀ ਬਣਾ ਕੇ ਤੁਹਾਨੂੰ ਖਵਾ ਲੂੰ
ਪਰੌਂਠੇ ਬਣਾਉਣੇ ਚਾਲੂ ਕਰੋ ਬੇਸ਼ੱਕ ਪਰ ਇਹਦੇ ਚੋਂ ਇੱਕ ਕੌਲੀ ਆਲੂਆਂ ਦੀ ਰੱਖ ਲਓ ਜਿਹੜੀ ਵੀਡੀਓ ਤੇ
ਚੱਲ ਠੀਕ ਹੈ ਤੂੰ
ਯਾਰ ਸਾਰੇ ਖਾ ਲੈਣ ਤੂੰ ਨਹੀਂ ਖਾਣੇ ਤੂੰ ਕਿੱਥੇ ਖਾਣੇ
ਤੂੰ ਗੱਲ ਕਰ ਪ੍ਰੀਤੀ ਇਹਦੇ ਕੋ ਆ ਇਹਦੇ ਕੋ ਸਾਰੀ ਪਲੇਟ ਖੋਲ ਲੈਨੇ ਆ।
ਨਹੀਂ ਵੀਡੀਓ ਵਾਸਤੇ ਬਣਾਉਣੇ
ਗੱਲ ਕਰ ਇਹ ਇਹ ਨਹੀਂ ਕੁੰਦੀ।
ਨਹੀਂ ਨਹੀਂ ਵੀਰ ਜੀ ਫੇਰ ਵਾਕਈ ਭਾਬੀ ਦੀ ਗੱਲ ਸੁਣੋ ਮੈਂ ਤੇ ਫੇਰ ਆਪਣੇ ਘਰ ਚੱਲ ਜਾਣਾ ਕੰਮ ਤੇ ਜੀਤਾ ਭਾਬੀ ਨੇ ਆਉਣਾ ਹਨਾ
ਮੇਰਾ ਫੇਰ ਆ ਮੇਰੇ ਕੋਲ ਤੌਲ ਦੇ ਦੋ
ਨਹੀਂ ਨਹੀਂ ਫਿਰ ਤੂੰ ਘਰ ਥੋੜਾ ਤੂੰ ਇੱਥੇ ਆਣਾ ਮੇਰੇ ਕੋਲ ਹੀ। ਇਹ ਥੋੜਾ ਗੱਲ ਵਾ ਤੂੰ ਕਿਹਨੂੰ ਕਹਿੰਦੇ ਮੇਰਾ ਘਰ ਜਾੜ ਕੇ ਆਪਣੇ ਘਰ ਚੱਲ ਜਾਏਂਗੀ।
ਭਾਬੀ ਫੇਰ ਵੀਡੀਓ ਵਾਲਾ ਸੀਨ ਹੋਣਾ ਕਿ ਭਾਬੀ ਨੇ ਕਹਿਣਾ ਨਨਾਣ ਕਪੱਤੀ ਆਈ ਸੀ ਮੇਰਾ ਘਰ ਖਰਾਬ ਕਰਕੇ ਗਾਂ ਗਈ ਓ ਇਹਨੂੰ
ਕਿਸੇ ਦਿਨ ਤੁਹਾਨੂੰ ਨਾ
ਨਹੀਂ ਨਾ ਆਉਂ ਕਰਕੇ ਗੋਲ ਗੋਲ ਕਰ ਦੋ ਪਿੱਛੇ ਗੰਢ ਮਾਰ ਦੋ
ਕੱਢੋ ਧੱਕੇ ਮਾਰ ਮਾਰ ਕੇ
ਅੱਗੇ ਲੋਕ ਕਹਿਣ ਦੇ ਕਹਿੰਦੇ ਜੀਤਾ ਚੜ ਗਈ ਪ੍ਰੀਤ ਦੀਆਂ ਉਂਗਲਾਂ ਤੇ।
ਉਹ ਡਿੱਗ ਜਾਣਾ ਵਾ
ਆਹੋ
ਚੱਲ ਉਂਗਲਾਂ ਦੀ ਤਾਂ ਕੋਈ ਗੱਲ ਨਹੀਂ ਜੇ ਬਾਅਦ ਲਾ ਵੀ ਲਾਂਗੇ ਇਹਨੂੰ।
ਕਰਤੇ ਆਟੋ ਪਾਟ।
ਚੱਲ
ਆਡੋ ਆੜ ਪਾਟੋ ਪਾੜ ਕਰਕੇ ਰੱਖ ਦਿੱਤੇ।
ਅੱਡੋ ਆੜ ਪਾਟੇ
ਉਹ ਤੇ ਮਗਰ ਲੱਗੀ ਤਾਂ ਇਹੋ ਕੁਝ ਹੋਣਾ ਹੁਣ।
ਅੱਗੇ ਪ੍ਰੀਤੀ ਆ ਹੁੰਦੀ ਹੁੰਦੀ ਨਾ ਅੱਡ ਐਰਕਾ ਮੈਂ ਹੁਣ ਅੱਡ।
ਅਜੇ ਦੇ ਅਸਲ ਦੇ ਵਿੱਚ ਅਜੇ ਦੇ ਅਸਲ ਦੇ ਵਿੱਚ ਉਹ ਵਾਲੇ ਰੋਲ ਤੇ ਉਹ ਵਾਲੇ ਸੀਨ ਕਰਾਉਣ ਹੀ ਡੇ ਜਿਨ੍ਹਾਂ ਦੇ ਨਾਲ ਅਸਲੀ ਪਵਾੜੇ ਪੈਂਦੇ ਆ।
ਹੂੰ।
ਹੈ ਕਿ ਨਹੀਂ
ਚੱਲ ਮੈਂ ਆਪਣਾ ਹੁਣ ਢਾਬਾ ਚੁੱਕ ਲਾ ਇੱਥੋਂ।
ਹੂੰ ਚੁੱਕ ਲੈ ਬੇਟਾ ਵਾ
ਚੁੱਪ ਚੁੱਪ ਤੇ ਬਾਕੀ
ਅੱਜ ਚੱਲਣਗੇ ਫਿਰ ਹਨਾ ਫੇਰ ਨਾ ਨਾ ਹੋਵੇ ਆਲੂ ਵਾਲੇ ਪਰੌਂਠੇ ਖਾ ਕੇ ਬਾਅਦ ਵੀਡੀਓ ਵੀ ਨਹੀਂ ਬਣਨੀ
ਮੇਰੀ ਸੁਣੋ ਗੱਲ ਪਰੌਂਠੇ ਬਾਅਦ ਵਿੱਚ ਪਹਿਲਾਂ ਵੀਡੀਓ ਬਣਾ ਲਈਏ ਨਹੀਂ ਤੇ ਪਰੌਂਠੇ ਖਾ ਕੇ ਤੁਹਾਨੂੰ ਸੁਸਤੀ ਪੈ ਜਾਣੀ ਤੁਸੀਂ ਨਹੀਂ ਫਿਰ ਕੰਮ ਕਰਨ ਜੋਗੇ ਰਹਿਣਾ।
ਸਹੀ ਗੱਲ ਆ
ਮੇਰੇ ਕੋਲ ਲਿਖਾ ਲਓ ਭਾਵੇਂ।
ਸਹੀ ਗੱਲ ਹੈ ਸਿੱਧੀ ਗੱਲ ਹੈ।
ਸਾਢੇ ਨੌ ਹੋ ਗਿਆ 12 ਵਜੇ ਤੱਕ ਵੀਡੀਓ ਬਣ ਜਾਣੀ
ਨਹੀਂ ਨਹੀਂ
ਵੀਡੀਓ ਬਣਾ ਕੇ ਪਰੌਂਠੇ ਖਾਓ ਮੈਂ ਤਾਂ ਕਹਿੰਦਾ ਉਦੋਂ ਨੂੰ ਹੋਰ ਭੁੱਖ ਲੱਗ ਜੂਗੀ।
ਵੀਡੀਓ ਥੋੜਾ ਇਹਨੇ ਛੇਤੀ ਥੋੜਾ ਬਣ ਜੂਗਾ ਹਾਂ।
ਆਲੂ ਭਾਵੇਂ ਚਾਰ ਹੋਰ ਉਬਲਨੇ ਰੱਖ ਲਓ।
ਇਹ ਕਹਿਣਾ ਕੀ ਚਾਹੁੰਦੇ ਜੀ ਤੁਸੀਂ? ਖੁੱਲ ਕੇ ਕਹੋ। ਖੁੱਲ ਕੇ ਕਹੋ।
ਕਹਿਣਾ ਮੈਂ ਇਹ ਚਾਹੁੰਦਾ ਵਾਂ ਵੀ 12 1 ਵਜੇ ਨਾਲ ਪਰੌਂਠੇ ਲਾ ਕੇ ਖਾਇਓ ਆਲੂ ਭਾਵੇਂ ਹੋਰ ਉਬਾਲ ਲਿਓ ਕਿਉਂਕਿ ਇੰਨੇ ਕੁ ਤਾਂ ਖਤਮ ਹੋ ਹੀ ਜਾਣੇ।
ਕਿਉਂਕਿ ਹਲੇ ਹਲੇ ਭੁੱਖ ਨਹੀਂ ਹੈ ਤੇ
ਜੀਤਾ ਇਹ ਇਹ ਸੁਣਾਉਣ ਡਿਆ ਈ ਓ।
ਭਾਬੀ ਭਾਬੀ ਤੁਸੀਂ ਕਹੋ ਜੇ 12 ਵਜੇ ਮੈਂ ਪਕਾ ਲੱਗੀ ਤੇ ਨਿਆਣਿਆਂ ਦੇ ਨਿੱਕੀ ਨਿੱਕੀ ਜੋੜੀ ਲਈ
ਨਿਆਣੇ ਲੱਗਿਆ ਹੀ ਉਹ
ਨਹੀਂ ਜੇ ਤੇ ਫਿਰ ਤੁਸੀਂ ਖਾ ਕੇ ਆਏ ਜੇ 12 ਵਜੇ ਖਾਣੇ ਆ ਤੇ ਫਿਰ ਅਸੀਂ ਖਾਂਦੇ ਆ ਤੇ ਤੁਹਾਡੇ ਲਈ ਫਿਰ
ਜਾਣੇ
ਖਾ ਕੇ ਅਸੀਂ ਕੁਝ
12 ਵਜੇ ਲਾਓ
ਨਹੀਂ ਫੇਰ ਨਹੀਂ ਆਲੇ ਮਰਿਆ ਜਾਣਾ ਜੇ ਤੁਸੀਂ ਖਾਂਦਾ ਫਿਰ।
ਨਹੀਂ ਆਏ ਖਾ ਕੇ ਨਹੀਂ ਅਸੀਂ ਕੁਝ ਵੀ ਆਏ
ਸਾਢੇ ਨੌ ਹੋ ਗਏ
ਆਹੋ
ਅਸੀਂ ਇਹ ਕਹਿੰਦੇ ਆ ਵੀ ਪਰੌਂਠੇ ਖਾ ਕੇ ਸੁਸਤੀ ਪੈ ਜਾਂਦੀ ਹੈ ਤਾਂ ਕਰਕੇ ਵੀਡੀਓ ਬਣਾਓ
ਖਾ ਕੇ ਅਸੀਂ ਕੁਛ ਨਹੀਂ ਆਏ ਬਸ ਇੱਕ ਪਪੀਤਾ ਖਾਦਾ ਥੋੜੇ ਜਿਹੇ ਸੰਤਰੇ ਥੋੜਾ ਜਿਹਾ
ਤੁਹਾਨੂੰ ਉਦੋਂ ਕਿਹਾ ਸੀ ਪਪੀਤਾ ਲੈ ਕੇ ਆਇਓ।
ਕੱਚਾ ਪਪੀਤਾ ਲੈ ਆਵਾਂਗੇ।
ਆਹੋ। ਪਰੌਂਠੇ ਬਣਾਉਣੇ ਨਹੀਂ ਜਾਂਦੇ ਸਾਡੇ
ਮਹਾਰਾਜ ਤੁਸੀਂ ਕੱਲ ਦੋਵੇਂ ਜੀ ਘਰ ਗਏ ਸੀ ਜਿੰਨੇ ਭਾਵੇਂ ਇੱਕ ਲਿਆਂਦੇ ਭਾਵੇਂ ਦੋ ਲਿਆਂਦੇ ਭਾਵੇਂ ਸਾਡਾ ਬੁੱਢਾ
ਆਹੋ
ਪ੍ਰੀਤੀ ਸਾਨੂੰ ਪਤਾ ਕੀ ਗੱਲ ਆ? ਸਾਨੂੰ ਤੇਰੇ ਕੋਲ ਡਰ ਆਉਂਦਾ ਵਾ।
ਹਾਂ ਵੀਰ ਜੀ ਤੁਸੀਂ ਹਾਂ ਗੱਲ ਕਰੋ
ਇਹਨੇ ਇਹ ਗਿਣਦੀ ਪਪੀਤੇ ਬਾਅਦ ਚ ਅਸੀਂ ਮਗਰ ਮਗਰ ਲੈ ਆਉਂਦੇ ਨਾ
ਜਾ ਜਾ
ਇਹਨੇ ਪ੍ਰੀਤੀਆਂ ਦੇ ਨੰਬਰ ਨੰਬਰ ਲਿਖੇ ਪਪੀਤਿਆਂ ਦੇ।
ਇਹਨੇ ਗਿਣਨਾ ਹੀ ਇੰਨੇ ਪਪੀਤੇ ਆ ਕਿੱਥੇ ਗਿਆ ਇੱਕ
ਸਾਡੇ ਭੈਣ ਭੈਣ ਭਰਾ ਸਪੈਸ਼ਲ ਆਉਂਦੇ ਆ ਮਿਲਣ ਵਾਲੇ ਤੇ ਉਹ ਸਗੋਂ ਲੈ ਕੇ ਜਾਂਦੇ ਆ ਸੌ
ਉਹਨਾਂ ਨੂੰ ਇਹ ਕੁਝ ਨਹੀਂ ਕਹਿੰਦੀ ਸਾਨੂੰ ਸਾਡੇ ਵੱਲ ਵੇਂਦੀ ਰਹਿੰਦੀ ਏ
ਕੱਲ ਵੀ ਪੰਜ ਪਪੀਤੇ ਭੇਜੇ ਮੈਂ ਇੱਕ ਜਗ੍ਹਾ।
ਹੂੰ ਪੰਜ ਪਪੀਤੇ ਇੱਕ ਜਗ੍ਹਾ ਭੇਜੇ ਗੱਡੀ ਲੋਡ ਕਰਕੇ।
ਤੁਹਾਡੀ ਭੈਣ ਦੀ ਗਾੜੀ ਨਨਾਣ ਹੈ ਉਹਨੂੰ ਤੁਹਾਨੂੰ ਕੀ ਡਰ ਲੱਗਦਾ ਮੇਰੀ ਨਨਾਣ ਤੋਂ ਹੈ?
ਡਰਨਾ ਹੀ ਚਾਹੀਦਾ ਵਾ। ਭੈਣ ਭੈਣ ਦੀ ਨਨਾਣ ਨੇ ਪਪੀਤੇ ਗਿਣੇ ਹੁੰਦੇ ਇਕੱਲੇ ਇਕੱਲੇ ਮੁੜ ਕੇ ਫੇਰ
ਡਰਨਾ ਚਾਹੀਦਾ ਹੈ, ਚੀਜ਼ ਪਤਾ ਕੀ ਹੈ
ਉਹ
ਇਹਨੇ ਆਣ ਕੇ ਗਿਣਤੀ ਮਾਰ ਲਈ ਪਪੀਤੇ ਇੱਕ ਪਪੀਤਾ ਘਟ ਗਿਆ ਕਿੱਥੇ ਗਿਆ?
ਭਾਬੀ ਉਹ ਗੱਲ ਹੁੰਦਾ ਵੀ ਹੁੰਦੀ ਵੀ ਰਿਸ਼ਤੇਦਾਰਾਂ ਦੇ ਗਾਂਹ ਰਿਸ਼ਤੇਦਾਰ ਆਏ ਹੁੰਦਾ ਝਾਕਾ ਬੜਾ ਹੁੰਦਾ ਕੋਈ ਚੀਜ਼ ਖਾਣ ਲੱਗਿਆ ਕੋਈ ਗੱਲ ਕਰਨ
ਭੂਆ ਤੁਸੀਂ ਵੀ ਆ ਜਾਓ ਹਿੱਸਾ ਪਾ ਲਓ ਕੋਈ।
ਲੈ ਮੇਰਾ ਹਿੱਸਾ ਪਾ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸੋਨੂ ਦਾ ਵਧੀਆ ਵਧੀਆ ਚੈਨਲ ਚੱਲੇ।
ਲੱਗਿਆ ਕੋਈ ਹਨਾ ਏਦਾਂ ਹੁੰਦਾ ਨਾ ਜਦੋਂ ਕਿਤੇ ਗਾਂਹ ਤੇ ਗਾਂਹ ਜਾਈਦਾ ਹਨਾ ਤੇ ਮੈਂ ਮੈਂ ਰਾਜੀ ਹੈ
ਚੰਦਰ ਚੱਲੇ।
ਕੀ
ਉਹ ਪਪੀਤਿਆਂ ਦੀ ਪਪੀਤਿਆਂ ਦੀ ਉਹਦੀ ਗੱਲ ਹੋਣ ਡਈ ਆ ਉਹਦੀ ਗੱਲ ਹੋਣ ਡਈ ਆ ਆਲੂਆਂ ਦੀ।
ਮੈਂ ਕਿਹਾ ਵੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਸੋਨੂ ਸੋਨੂ ਦਾ ਵਧੀਆ ਵਧੀਆ ਚੈਨਲ ਚੱਲੇ।
ਹਿੱਸਾ ਪਾਉਣਾ ਆਲੂਆਂ 'ਚ?
ਹਾਂ ਪਾਉਣਾ ਮੈਂ ਖਾਣੇ ਪਰੌਂਠੇ।
ਚੱਲ
ਹਾਂ ਮੈਂ ਖਾਣੇ ਅਜੇ ਹਾਂ
ਅੱਜ ਮੈਂ ਜਾਣਾ ਆਪਣੇ ਪੇਕੇ।
ਅੱਛਾ।
ਵੀਡੀਓ ਬਣਾ ਲਓ ਟਾਈਮ ਨਾਲ ਨਹੀਂ ਤੇ ਕਿਸੇ ਦੀ ਖੈਰ ਨਹੀਂ।
ਆ ਵੀ ਪੇਕੇ ਆ ਜੇ ਕਿੱਥੇ ਜੇ?
ਕਦੀ ਤੁਸੀਂ ਆਂਦੇ ਵੀਡੀਓ ਟਾਈਮ ਨਾਲ ਬਣਾ ਲਓ ਸਾਡੇ ਪੇਕੇ ਆਉਣੇ ਆ ਕਦੀ ਆਂਦੇ ਵੀਡੀਓ ਟਾਈਮ
ਨਹੀਂ ਪੇਕੇ ਤਾਂ ਤੂੰ
ਆਹੋ
ਨਾਲ ਬਣਾ ਲਓ ਮੈਂ ਪੇਕੇ ਜਾਣਾ
ਅੱਗੇ ਆਈ ਆ ਹੁਣ ਕਿੱਥੇ ਜਾਣਾ ਈ ਆ
ਨਹੀਂ ਹੁਣ ਪੇਕੇ ਨਹੀਂ ਬੈਠੇ?
ਹੁਣ ਪੇਕੇ ਹੀ ਹੋ ਤੁਸੀਂ
ਆਹੋ
ਓਏ ਆ ਗਈ ਗੱਲ ਸੁਣ ਲੈ ਭਾਬੀ।
ਕਰ ਗੱਲ।
ਇਹ ਇਹ ਪੇਕੇ ਲਾਗੇ ਵਾਲੇ ਆ ਦੂਰ ਵਾਲੇ ਪੇਕੇ ਜਾਣਾ।
ਫੋਨ ਕਰ ਕਰ। ਦੂਰ ਚੱਲ ਜੀ ਅਸੀਂ।
ਚਲੋ
ਉੱਤੋਂ ਦੀ ਵਲ ਕੇ ਆਇਆ ਕਰੋ ਬੰਮ ਦੀ।
ਇਹ ਤੇ ਪੇਕੇ ਥੋੜੀ ਆ ਇਹ ਤਾਂ
ਹਾਂ ਇਹ
ਕਿੰਨੇ ਦੇਰ ਵਾਲਾ ਪੇਕੇ
ਸਰਾਣੇ ਦੀ ਬਾਂਹ
ਸਰਾਣੇ ਦੀ ਬਾਂਹ।
ਉਹ ਤੇ ਮੇਰੇ ਲਈ ਵਾਕਿਆ ਸਹੀ ਜੇ।
ਹੂੰ।
ਮੈਂ ਉੱਥੇ ਲੱਗ ਗਿਆ ਹੁਣ ਕਹਿ ਕੇ ਆਹ ਪੇਕੇ ਦੂਰ ਆ ਮਿਲਦੇ ਮੈਂ ਹੁਣ ਜਦੋਂ ਆਇਆ ਕਰਾਂ ਹਰ ਚਵਾਖਣ ਵਾਲ ਕੇ ਫਰੂਟ ਫਰਾਟ ਲੈ ਕੇ ਇੱਥੇ ਆਇਆ ਕਰਾਂਗੀ।
ਨਹੀਂ ਹੁਣ ਪਰੌਂਠੇ ਖਾ ਕੇ ਵੀਡੀਓ ਬਣਾਉਣੀ ਕਿ ਪਹਿਲਾਂ ਬਣਾਉਣੀ ਆ
ਨਹੀਂ ਨਹੀਂ ਪਹਿਲਾਂ ਬਣਾਉਣੀ ਸੀ।
ਪਹਿਲਾਂ ਬਣਾਉਣੀ ਆ।
ਫਿਰ ਫਿਰ ਦਿਨ ਇਹਨਾਂ ਨੂੰ ਫੀਲਿੰਗ ਦਵਾ ਹੀ ਦਈਏ
ਚੱਲ ਜੀ ਤਾਂ ਤੂੰ ਬਣਾ ਹੀ ਬਣਾਉਣੀ ਆ ਤੂੰ ਪਰੌਂਠੇ ਪਕਾ
ਮੈਂ ਪਰੌਂਠੇ ਬਣਾਉਣੀ ਆ ਜਿਹੜਾ ਤੁਸੀਂ ਵੀਡੀਓ 'ਚ ਸੀਨ ਪਾਉਣਾ ਪਾ ਲਿਓ।
ਅਸਲੀ ਵਾਲੀ
ਚੱਲ ਮੈਂ ਪਰੌਂਠੇ ਬਣਾ ਲੈਣੀ ਆ ਤੇ ਨਾਲ ਸੀਨ ਪੈ ਜਾਏਗਾ ਹਨਾ।
ਆਹੋ
ਫੇਰ ਨਹੀਂ ਵੀਡੀਓ ਛੇਤੀ ਬਣਦੀ।
ਨਹੀਂ ਉਹ ਨਿਆਣਿਆਂ ਨੂੰ ਤੇ ਖਵਾਲਾ ਮੈਂ ਇੱਕ ਅੱਧਾ ਤੇ ਨਾਲੇ ਵੀਡੀਓ ਬਣ ਜਾਏਗੀ।
ਚਲੋ
ਜਿਹਦਾ ਸੀਨ ਹੈਗਾ ਨਾ ਉਹ ਵੀਡੀਓ ਬਣਾਓ ਜਿਹਦਾ ਨਹੀਂ ਹੈਗਾ ਉਹ ਪਰੌਂਠੇ ਬਣਾਉਂਦੀ ਆ ਤਿੰਨਾਂ ਚੋਂ
ਠੀਕ ਆ
ਚਲੋ
ਚਲੋ ਤੁਸੀਂ ਸਟਾਰਟ ਕਰੋ।
ਚਲੋ ਚਲੋ।
ਚੱਲ ਤੂੰ ਪਰੌਂਠੇ ਬਣਾ ਤੇ ਮੇਰੇ ਵਾਸਤੇ ਬਣਾਈ ਜਾਈਂ ਪਹਿਲਾਂ ਮੈਂ ਖਾ ਲੂੰ ਚੱਲ ਤੂੰ ਟਿੱਕੀ ਬਣਾ ਫਿਰ।
ਮੈਂ ਵੀ ਇੱਕ ਟਿੱਕੀ ਬਣਾਉਂਗੀ। ਹੂੰ ਇਹਦੇ ਆਲੂਆਂ ਦੀ ਤਲ ਕੇ
ਮੇਰਾ ਤਾਂ
ਤੇਰਾ ਕੀ?
ਗੋਲ ਗੋਲ ਕਰ
ਮੇਰਾ ਸੀਨ ਵਾ ਪ੍ਰੀਤੀ ਨਾਲ।
ਪਰੌਂਠੇ ਖਾਣ ਦਾ? ਅੱਛਾ ਚਲੋ ਠੀਕ ਹੈ। ਚੱਲ ਪ੍ਰੀਤੀ ਤੇਰਾ ਟਿੱਕੀ ਦਾ ਵਾਦਾ ਮੇਰੇ ਨਾਲ ਵੀ ਤੂੰ ਟਿੱਕੀ ਬਣਾ ਕੇ ਦੇਣੀ ਮੈਨੂੰ।
ਮੈਂ ਨਾ ਕਰੋ ਟਿੱਕੀ ਬਣਾ ਕੇ ਦਊਂ ਮੈਂ ਕਿਹਾ ਇਹਨਾਂ ਨੂੰ ਨਿਆਣਿਆਂ ਨੂੰ ਰਜਾ ਲੈਣ ਦਿਓ ਨਾ।
ਆ ਮੈਂ ਆਲੂ ਹੋਰ ਧਰਤੇ ਜੇ ਥੋੜੇ ਵੀ ਜਾਣਗੇ ਨਾ। ਹੋਰ ਆਲੂ ਧਰਤੇ ਆ ਨਹੀਂ ਨਹੀਂ ਕੋਈ ਨਹੀਂ।
ਹਾਏ ਮਜ਼ਾਕ ਕੀਤਾ ਇੰਨੀ ਕੁ ਕਰ ਦੇਣਾ ਵਾ ਗਾ-
ਮੈਂ ਹੋਰ ਧਰਤੇ ਆਲੂ ਕੋਈ ਗੱਲ ਨਹੀਂ।
ਇਹ ਪਰੌਂਠੇ ਦੱਸਣ ਦੇ ਜੇ?
ਮੈਂ ਖਾਈਏ ਪੂਰੀ ਰੀਝ ਨਾਲ ਚੰਗੀ ਤਰ੍ਹਾਂ
ਗਾੜੀ ਤੁਹਾਨੂੰ ਪਤਾ ਹੀ ਗਾੜੀ ਤੁਹਾਨੂੰ ਪਤਾ ਹੀ ਤੁਹਾਡੇ ਨਾਲ ਸਿਰਫ ਦੋ ਚਾਰ ਫੁਲਕੇ ਖਾਧੀ ਕਦੀ ਜ਼ਿਆਦਾ ਖਾ
ਦੋ ਚਾਰ ਫੁਲਕੇ ਵੀ ਆਲੂ ਵਾਲੇ।
ਆਹੋ ਦੂਜੀ ਰੋਟੀ ਨਹੀਂ
ਦੂਜੀ ਰੋਟੀ ਨਹੀਂ। ਦੂਜੀਆਂ ਤੇ ਫਿਰ ਅੱਠ ਖਾਦੀ ਹੋਣੀ ਹੈ।
ਨਹੀਂ ਮੈਂ ਐਵੇਂ ਆਖਾਂ ਮੈਂ ਰੋਟੀ ਖੁੱਲੀ ਖਾਣੀ ਝੂਠ ਨਹੀਂ ਬੋਲਣਾ।
ਚੰਗਾ ਹੈ ਤੇ ਰੋਟੀ ਤਾਂ ਅਕਸਰ ਖਾਣੀ ਹੁੰਦੀ ਹੈ, ਜੋ ਵੀ ਨਾ ਬੰਦਾ
ਹੂੰ ਮੈਂ ਇੱਥੋਂ ਨਹੀਂ ਘੱਟ ਰੋਟੀ ਖਾਧੀ ਜਾਂਦੀ ਨਾ ਮੇਰਾ ਰੱਜ ਹੁੰਦਾ ਹੀ ਆ ਮੈਂ
ਗੱਲਾਂ ਦੇ ਹਿਸਾਬ ਨਾਲ ਹੀ ਹੈ ਨਾ ਜਿੰਨੀਆਂ ਤੂੰ ਗੱਲਾਂ ਕਰਦੀ ਐ ਫਿਰ ਰੋਟੀ ਵੀ ਹੋਣੀ ਚਾਹੀਦੀ ਐ।
ਹੋਰ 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 ਗੱਲਾਂ ਤਾਂ ਮੈਂ ਵੀ ਬੜੀਆਂ ਕਰਦੀ ਪਰ ਮੈਂ ਦੋ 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 ਤਿੰਨ ਫੁਲਕੇ ਖਾਂਦੀ ਵੱਧ
ਤੂੰ ਤੇ ਤੇ ਪਾਸਕੂ ਵੀ ਨਹੀਂ।
ਵੀਰ ਜੀ ਜਾਣਾ ਕਹੋ ਮੇਰੀ ਬੇਇੱਜ਼ਤੀ ਨਾ ਕਰੋ ਵੇਲੇ
ਨਹੀਂ ਖਾਂਦੀ ਆ
ਤੂੰ ਪ੍ਰੀਤੀ ਦਾ ਕਿੱਥੋਂ ਰਲ ਜਾਣਾ ਤੂੰ ਤਾਂ।
ਨਹੀਂ ਇਹ ਕੰਮ ਵਿਚਾਰੀ ਦਾ ਜ਼ਿਆਦਾ ਹਨਾ
ਇੰਨਾ ਬੋਲਦੀ ਇੰਨੀ ਕੁੱਟ ਖਾਂਦੀ ਐ।
ਹਾਏ ਕੱਲ ਆਹ ਉਹਦੇ ਹਿਸਾਬ ਨਾਲ ਰੋਟੀ ਵੀ ਤੇ ਜ਼ਿਆਦਾ ਹੀ ਲੱਗਣੀ।
ਹਾਂ
ਵੀਰ ਜੀ ਮੈਂ ਬਾਅਦ 'ਚ ਇੱਥੇ ਤੇਲ ਪਾ ਕੇ ਨਾ ਤੁਹਾਨੂੰ ਟਿੱਕੀ ਬਣਾ ਕੇ ਖਵਾ ਲੂੰਗੀ।
ਮੈਨੂੰ ਨਹੀਂ ਖਵਾਲਣੀ ਵੇਖ ਲੈ ਵਿਦ ਕਰਾ ਹੈ ਆਲੂ ਮੈਂ ਤਿਆਰ ਕਰਦੀ ਰਹੀ ਤੇ ਟਿੱਕੀ ਵੀਰ ਨੂੰ ਖਵਾਲਣੀ।
ਚੱਲ ਕਰਦਾ ਵੇਟ ਫਿਰ ਭਰਾ ਭਰਾ ਹੀ ਹੁੰਦਾ ਨਾ ਕਿਉਂ ਪ੍ਰੀਤੀ?
ਹਾਂ
ਆਹ ਭਰਜਾਈਆਂ ਭਰਜਾਈਆਂ ਹੀ ਹੁੰਦੀਆਂ ਫਿਰ
ਤੂੰ ਸਾਡੇ ਨਾਲ ਕਿੱਥੋਂ ਰਲ ਜਾਣਾ?
ਆਹ ਭਰਜਾਈਆਂ ਭਰਜਾਈਆਂ ਹੁੰਦੀਆਂ ਨਾ।
ਹੈਂ
ਨਹੀਂ ਤਾਂ ਨਹੀਂ ਖਾ ਲੂੰਗੀ ਕੋਈ ਨਹੀਂ ਰੋਗੀ ਤੇ ਪਿਆਲੀ ਸੀ ਨਾ ਉਦੋਂ
ਤੂੰ ਨਾ ਰੋਣਾ ਡੈਪੀ ਕੋਈ ਗੱਲ ਨਹੀਂ।
ਮੈਂ ਉਦੋਂ ਮੈਂ ਕਿਹਾ ਰੋਹ ਪੀ ਲਈ ਨਹੀਂ ਨਹੀਂ ਵੀਰ ਆਏਗਾ ਤੇ ਫੇਰ ਪੀਣੀ ਆ ਹੱਥ ਨਹੀਂ ਲਾਉਣ ਦਿੰਦਾ ਮੈਨੂੰ।
ਫਿਰ ਪਿਆਰ ਦੀ ਗੱਲ ਆ ਨਾ।
ਆਹੋ। ਸ਼ੁਕਰ ਕਰੋ। ਹਨਾ?
ਹਾਂ। ਫਿਕਰ ਕਰ ਤੈਨੂੰ ਏਡਾ ਵਧੀਆ ਬੰਦਾ ਮਿਲਿਆ।
ਯਾ ਵੇਖ ਲਈ ਚਲਾ
ਆਪਣੀ ਤਾਰੀਫ ਤੇ ਕਰੀਏ। ਇਹਨੇ ਤਾਂ ਕਰਨੀ ਨਹੀਂ ਹੈ।
ਉਹ ਤਾਂ ਮੈਂ ਸ਼ੁਕਰ ਕਰਨੀ ਨਹੀਂ। ਹਾਏ ਮੈਂ ਤਾਰੀਫ ਨਹੀਂ ਕਰਦੀ।
ਕੀ ਪਤਾ।
ਲੈ। ਪ੍ਰੀਤੀ ਨੂੰ ਨਾ ਪਰੌਂਠੇ ਨਹੀਂ ਬੜੇ ਪਸੰਦ ਆਉਂਦੇ ਆਂਦੀ ਤੂੰ ਨਿੱਕੇ ਨਿੱਕੇ ਬਣਾਉਂਦੀ ਆ। ਹਾਰ ਕੇ ਮੈਂ ਕਿਹਾ ਕੋਚ ਸਾਹਿਬ ਹੋਏ ਮੋਰੇ ਆਪੇ ਹੀ।
ਨਹੀਂ ਉਹ ਨਾ ਵੇਖਿਆ ਹਰ ਇੱਕ ਨੂੰ ਆਪਣਾ ਆਪਣਾ ਕੰਮ ਪਸੰਦ ਹੁੰਦਾ ਹਨਾ
ਅਸੀਂ ਛੋਟੇ ਛੋਟੇ ਬਣਾਉਂਦੇ ਆ ਨਾ ਆਦਤ ਆ ਮੈਨੂੰ ਮੈਂ ਰੋਟੀ ਵੀ ਛੋਟੀ ਛੋਟੀ ਬਣਾਉਂਦੀ ਆ। ਤੇ ਤੁਸੀਂ ਫਿਰ ਖੁੱਲੇ ਖੁੱਲੇ ਬਣਾਉਂਦੇ ਨਾ ਫੁਲਕੇ ਵੀ
ਹੂੰ ਤੁਹਾਡੀ ਵਾਕਈ ਦੂਜੀ ਸਿੰਪਲ ਰੋਟੀ ਵੀ ਜ਼ਿਆਦਾ ਵੱਡੀ
ਪ੍ਰੀਤੀ ਆਪਣੇ ਜੋਗੇ ਬਣਾਉਂਗੀ ਮੇਰੇ ਹਿਸਾਬ ਨਾਲ ਤੇ।
ਹੂੰ ਨਹੀਂ ਨਹੀਂ ਆਪਣੇ ਜੋਗੀ ਨਹੀਂ ਮੈਂ ਤਾਂ ਸਾਰੇ ਨਿਆਣਿਆਂ ਲਈ ਬਣਾਉਂਗੀ।
ਆਪਣੇ ਜੋਗੇ ਬਣਾਉਂਗੀ ਨਾ? ਮੈਂ ਨਹੀਂ ਮੰਨਦਾ ਇਹ ਗੱਲ ਨੂੰ।
ਲੈ।
ਤੇਰੇ ਕੋਲ ਰਹਿ ਨਹੀਂ ਜਾਣ ਡਿਆ ਆਉਂਦਾ ਨਾ ਵੇਟ ਨਹੀਂ ਹੁੰਦੀ।
ਨਾ ਨਾ ਮੈਂ ਤਾਂ ਰੱਜ ਪੁੱਜ ਕੇ ਆਈ ਹਾਂ ਜੇ ਮੈਂ ਖਾਣੇ ਆ ਸਿੱਧਕ ਨਾਲ ਬਹਿ ਕੇ।
ਖਾਊਂਗੀ ਏਡੀ ਵੀ ਨਹੀਂ ਗੱਲ ਹੈਗੀ।
ਅੱਛਾ ਆਪਣੇ ਜੋਗੇ ਵੱਖਰੇ ਬਣਾਉਣੀ ਆ?
ਹੂੰ
ਇੱਕ ਜਿੱਡਾ ਪੇੜਾ ਤੂੰ ਬਣਾਇਆ ਏਡੇ ਚ ਮੈਂ ਦੋ ਪੇੜੇ ਕੱਢਨੇ ਆ ਛੋਟੇ ਛੋਟੇ।
ਵੇਖਾ ਸ਼ੂਟ ਕਰਦੇ ਕਰਦੇ ਰੁਕ ਗਏ ਆ।
ਟਾਈਮ ਵੇਖੋ ਕੀ ਆਂਦੇ ਸੀ ਸਭ ਸਭ ਤੋਂ ਪਹਿਲਾਂ।
ਹਾਂ, ਸਵਾ ਦਸ।
ਸਾਢੇ ਨੌ ਇਹ ਗੱਲ ਕਹੀ ਸੀ ਜਵਾਨ ਨੇ ਤੇ ਸਵਾ ਦਸ ਹੀ ਹੋਏ ਨੇ।
5 ਮਿੰਟ ਦੀ ਵੀਡੀਓ ਬਣਾ ਕੇ ਫਿਰ ਖਾਣ ਲੱਗਾ।
ਕੈਮਰੇ
ਸਾਨੂੰ ਕੋ ਰੋਕਿਆ ਹੁੰਦਾ?
ਮੇਰੇ ਕੋ ਮੇਰੇ ਕੋ ਰਿਹਾ ਹੀ ਨਹੀਂ ਗਿਆ।
ਕੈਮਰੇ
ਆਪਾਂ ਆਪ ਦੱਸਾਂ ਸਾਲੀ ਵੀਡੀਓ ਵਿੱਚ ਸੀਨ ਹੋਣ ਡਿਆ ਸੀ ਥਾਲੀ ਲੈ ਕੇ ਮੈਂ ਗਈ ਹਾਂ ਬਾਹਰ।
ਮੇਰੇ
ਬਸ ਸੀਨ ਮੁੱਕ ਗਿਆ ਥਾਲੀ ਵੀ ਮੇਰੇ ਤੋਂ ਗਈ।
ਦੱਸਿਆ ਕੀ ਆ?
ਮੈਂ ਤੇ ਆਪਣੇ ਲਈ ਲਾ ਲਓ ਤੁਹਾਡਾ ਸੀਨ ਫਿਰ ਖਾਣ ਦਾ ਹੋਣਾ ਵਾ ਨਜ਼ਰ ਮੈਂ
ਕੈਮਰਾ ਮੈਨ ਨੂੰ ਨੀਂਦ ਆਈ ਨੀ ਤੇ ਬਾਕੀ ਸਾਰਿਆਂ ਨੂੰ ਵੀ ਸੌ ਜਾਣਾ।
ਨਹੀਂ ਨਹੀਂ
ਨਹੀਂ ਨਹੀਂ ਕਿਉਂ ਨਹੀਂ ਫੁੱਲਦੇ ਹੁੰਦੇ ਅੰਦਰ ਜਾ ਕੇ।
ਨਹੀਂ ਕੁਛ ਨਹੀਂ ਹੁੰਦਾ।
ਅਸੀਂ ਅਸੀਂ ਰਹਿ ਗਈਆਂ ਦੋਵੇਂ ਜਾਣੀਆਂ ਮੈਂ ਤੇ ਸੰਦੀਪ ਸਾਡੇ ਲਈ ਵੀ ਲੈ ਕੇ ਆਓ
ਹਿਸਾਬ ਨਾਲ ਖਾਈਦੀ ਹੁੰਦੀ ਆ।
ਹਾਏ ਨੀ ਮੈਂ ਕਿੱਥੇ ਖਾਧੀ ਆ?
ਤੂੰ ਖਾ ਲਈ ਪਕਾਉਂਦੀ ਪਕਾਉਂਦੀ ਨੇ। ਲੈ ਹੂੰ ਏਦਾਂ ਹੀ ਆਖੀਦਾ
ਮੈਂ ਮੰਨਤ ਮੰਨਤ ਕੋ ਸਿਰਫ ਦੋ ਫੁਲਕੇ ਲਈਏ।
ਬਥੇਰੇ ਠੂੰਗੇ ਲਾਏ ਤੂੰ।
ਪ੍ਰੀਤੀ ਦੇ ਦੋ ਬੁਰਕੀਆਂ ਖਾਣ ਵਾਲੀ ਤੇ ਹੈ ਨਹੀਂ ਆ।
ਭਰਿਆ ਇਹਦਾ ਢਿੱਡ
ਨਹੀਂ ਨਹੀਂ ਤੇ ਦੋ ਇੱਕ ਨਵ ਕੋ ਫੁਲਕਾ ਲਿਆ ਤੇ ਇੱਕ
ਤੇ ਕਿੰਨੇ ਫਿਰ ਸੱਤ ਪਰੌਂਠੇ ਲਾ ਲਏ?
ਪ੍ਰੀਤੀ ਦੇ?
ਆਹੋ।
ਸੱਤ ਕੱਲੀ ਦੇ।
ਸੱਤ ਪਰੌਂਠੇ
ਇੰਨੇ ਆਲੂ ਨਹੀਂ ਹੋਣੇ।
ਇਹਨੇ ਹਾਲ ਤੈਨੂੰ ਪਤਾ?
ਉਹਨੂੰ ਫਿਕਰ ਪੈ ਗਈ ਆ ਵੀ ਨਿੱਕੇ ਨਿੱਕੇ
ਉਹਨੇ ਫਿਕਰ
ਸਿਆਣੀ ਨੇ ਆਖਣਾ
ਬਣਾਏ ਆ
ਪੈ ਗਿਆ ਵੀ ਸਾਰੇ ਨੇ ਭੂਆ ਨੇ ਖਾਣੀ ਤੇ ਮੈਂ ਕੀ ਖਾਣੀ
ਕਿਤੇ ਪੈ ਗਈ ਓ।
ਉਹਨਾਂ ਨੇ ਅੱਜ ਹੌਲੀਡੇ ਬਣਾਈ ਗਈ ਆ
ਸ਼ਹਿਰੀ ਤੂੰ ਖਾ ਲਈ ਆ?
ਨਾ ਖਾਣੀ ਹੈ
ਹਾਂ ਮੈਂ ਨਹੀਂ ਬਰਾਬਰ ਲੱਗੀ
ਫੇਰ ਤੇਰੇ ਵਾਸਤੇ ਆਲੂ ਨਹੀਂ ਬਚਣੇ ਪੁੱਤ।
ਤਾਂ ਹੀ ਜੋ ਆਖਣ ਡਿਆ।
ਤਾਂ ਹੀ ਆਂਦਾ ਵੀ ਇਹਨੇ ਆਲੂ ਨਹੀਂ ਹੋਣੇ
ਮੈਂ ਕਿਹਾ ਇੰਨੇ ਤੇ ਆਲੂ ਨਹੀਂ ਹੋਣੇ ਜਿਹਨੇ ਭੂਈ ਨੇ ਫੁਲਕੇ ਖਾ ਲੈਣੇ
ਤੂੰ ਪਹਿਲਾਂ ਖਾ ਲਾ। ਪਹਿਲਾਂ ਖਾ ਲਾ।
ਚਲੋ।
ਉਹਨੇ ਸੱਚ ਬੋਲਿਆ ਵਿਚਾਰੇ ਨੇ ਬੱਚੇ ਬੱਚੇ ਬਣ ਕੇ
ਲਿਆਓ। ਲਿਆਓ ਫਿਰ ਅਸੀਂ ਵੀ ਖਾਈਏ।
ਬੱਚੇ ਮੰਨ ਕੇ ਸੱਚੇ ਕਹਿੰਦਾ ਇੰਨੇ ਆਲੂ ਨਹੀਂ ਹੋਣੇ।
ਸੱਚੇ
ਚਲੋ ਸਾਰੇ ਫਿਰ ਖਾ ਹੀ ਲਈ ਹੋਣਾ।
ਕਹਿ ਕੋਈ ਨਹੀਂ ਮੈਂ ਘੱਟ ਖਾ ਲੂੰਗੀ।
ਨਹੀਂ ਨਹੀਂ ਇਦਾਂ ਨਹੀਂ ਕੰਪਰੋਮਾਈਜ਼ ਨਹੀਂ ਕਰਨਾ ਪ੍ਰੀਤੀ ਤੂੰ।
ਨਹੀਂ ਨਹੀਂ
ਹੈ
ਤੂੰ ਨਹੀਂ ਕੰਪਰੋਮਾਈਜ਼ ਕਰਨਾ ਤੂੰ ਭਾਵੇਂ ਸਾਰੇ ਦੇ ਖੋ ਕੇ ਖਾ ਜਾ। ਤੂੰ
ਇਹ ਕੱਚੇ ਦਾ ਬਹਾਨਾ ਹੀ ਕੁਛ ਨਹੀਂ ਪੀਤੀ।
ਲੈ ਭੂਆ ਨੂੰ ਪਤਾ ਵਿਚਲੀ ਗੱਲ ਦਾ।
ਮੈਨੂੰ ਸਾਰਾ ਪਤਾ ਵਾ ਕਿ ਮੈਂ ਵੇਖਿਆ ਵਾ
ਸਾਰਾ ਆਟਾ ਸਿਰ ਚ ਪਾਇਆ ਈ
ਮੈਂ ਜਦੋਂ ਨਵੀਂ ਨਵੀਂ ਕਿਤੇ ਵਾਂਢੇ ਜਾਂਦੀ ਹੁੰਦੀ ਸੀ ਨਾ ਮੈਂ ਵੀਰ ਜੀ ਬੜੀ ਘੱਟ ਰੋਟੀ ਰੋਟੀ ਮੈਂ ਤਾਂ ਖੁੱਲੀ ਖਾ ਲਾਂ। ਤੇ ਉੱਥੇ ਜਾ ਕੇ ਮੈਂ ਝੱਕਣਾ ਕਿ ਕਿੰਨੇ ਕਹਣਾ ਵਾਹੀ ਇੰਨੇ ਫੁਲਕੇ ਖਾਂਦੀ ਮੈਂ ਬੜਾ ਚਿਰ ਭੁੱਖੀ ਰਹਿੰਦੀ ਰਹੀ ਆ। ਹੁਣ ਮੈਂ ਜਦੋਂ ਕਿਤੇ ਵਾਂਢੇ ਜਾਂਦੀ ਨਾ ਮੈਂ ਮਜ਼ਾਕ ਮਜ਼ਾਕ ਚ ਕਹਿੰਦੀ ਹੁੰਦੀ ਰੋਟੀ ਖੁੱਲੀ ਬਣਾਇਓ ਮੈਂ ਰੋਟੀ ਵੱਧ ਖਾਣੀ ਕਹਿੰਦੀ ਕੋਈ ਨਹੀਂ ਜਿੰਨੀ ਮਰਜ਼ੀ ਖਾ ਜਿੰਨੀ ਮਰਜ਼ੀ ਖਾ।
ਸਾਰੇ ਕਹਿੰਦੇ ਪ੍ਰੀਤੀ ਪਤਲੀ ਕਿੱਦਾਂ ਹੁੰਦੀ ਆ?
ਠੀਕ ਹੈ ਕਿੱਦਾਂ ਹੁੰਦੀ ਹੈ?
ਆ ਪੰਜ ਸੱਤ ਪਰੌਂਠੇ ਖਾ ਕੇ।
ਪਰੌਂਠਿਆਂ ਨੂੰ ਮੱਤ ਚੰਗੀ ਦਿੰਦੀ ਆ
ਵੇਖਣਾ ਕਈਆਂ ਨੂੰ ਹੈ ਵੀ ਆ ਵੀ ਇਹ ਪਤਾ ਨੀ ਕੀ ਡਾਈਟ ਕਰਦੀਆਂ ਵਾ
ਇਹ ਹੋਰਾਂ ਚੀਜ਼ਾਂ ਦੀ ਬੜੀ ਡਾਈਟ ਕਰਦੇ ਇਹ ਹੋਰਾਂ ਚੀਜ਼ਾਂ ਦੀ ਬੜੀ ਡਾਈਟ ਕਰਦੇ ਮਿੱਠੇ ਮੁੱਠੇ ਦੀ
ਸਾਰਿਆਂ ਨੂੰ ਇਹ ਆ ਕਿ ਇਹ ਪਤਾ ਨਹੀਂ ਕਿਉਂ ਪਤਲੀਆਂ ਹੋਈਆਂ ਦੋਵੇਂ ਜਾਣੀਆਂ ਪਰ ਸਾਡੀ ਕੋਈ ਦੋਵਾਂ ਜਾਣੀਆਂ ਦੀ ਡਾਈਟ ਨਹੀਂ ਹੈਗੀ।
ਨਹੀਂ ਤੂੰ ਸੱਤ ਪਰੌਂਠੇ ਖਾ ਕੇ ਪਤਲੀ ਨਹੀਂ ਚਾਹੀਦੀ ਮੇਰੇ ਵਰਗੀ ਤੇਰੀ ਰੀਸ ਕਰ ਲੈ ਨਾ ਮੈਂ ਵੀ ਇੰਨੇ ਖਾਵਾਂ ਤੇ ਮੈਂ ਦੁੱਗਣੀ ਹੋ ਜਾ।
ਚਾਹ ਤੇ ਮਿੱਠਾ ਛੱਡ ਦੋ।
ਹੂੰ। ਹੁਣ ਚਾਹ ਪੀਣੀ ਹੈ?
ਹੁਣ ਤਾਂ ਆਪਾਂ ਤੇ ਪੀਣੀ ਆ।
ਅੱਛਾ। ਫਿਰ ਸਿੱਖਿਆ ਕਿ ਦੇਣ ਦੇ
ਚਾਹ ਸਿੱਖਿਆ ਹੀ
ਜਿੰਨਾ ਪਤਲੇ ਹੋਣਾ ਉਹਨਾਂ ਨੂੰ ਕਹਿਣ ਡਿਆ ਵਾ।
ਨਹੀਂ ਓਏ।
ਅੱਛਾ।
ਮੈਂ ਪਤਲਾ ਹੋ ਕੇ ਕੀ ਕਰਨਾ?
ਹੂੰ। ਇਹਨਾਂ ਕੀ ਕਰਨਾ ਪਤਲੀਆਂ ਹੋ ਕੇ?
ਜੋ।
ਦੌੜ ਦੌੜ ਲਾਉਣੀ ਹੈ ਨਾ।
ਆਪਾਂ ਸਾਰਾ ਕੁਝ ਖਾਂਦੇ ਮੈਂ ਤੇ ਚਾਹ ਵੀ ਫੇਵਰਟ ਆ ਆਪਾਂ ਤੇ ਮਿੱਠਾ ਵੀ ਖਾਂਦੇ ਆ ਕਾਲੇ ਗੁਲਾਬ ਜਾਮੁਨ ਖਾ ਲਈਦੇ ਆ ਰੱਜ ਕੇ।
ਨਹੀਂ ਸੱਚੀ ਮਿੱਠੇ ਨਾਲ ਕਹਿੰਦੇ ਨਾ ਆਪ ਕਿ- ਭਾਬੀ ਮੈਂ ਕਿੰਨਾ ਮਿੱਠਾ ਖਾਂਦੀ ਹਾਂ ਮੈਂ ਬਹੁਤ ਮਿੱਠਾ ਖਾਂਦੀ ਹਾਂ।
ਚਲੋ ਫਿਰ ਰੋਟੀ ਖਾਈ ਹੁਣ।
ਚਲੋ।